ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਸਰਬਣ ਕਰੋ ਜੀ। ਆਪਾਂ ਨੂੰ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਵਿਸਥਾਰ ਦੇ ਨਾਲ ਸਭ ਕੁਝ ਜਾਣਾਂਗੇ। ਕੱਲ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਉਸ ਵੇਲੇ ਭਾਈ ਬਾਲੇ ਨੂੰ ਗਲਵੱਕੜੀ ਵਿੱਚ ਲੈ ਕੇ ਗਲੇ ਮਿਲੇ ਸ੍ਰੀ ਗੁਰੂ ਅੰਗਦ ਦੇਵ ਜੀ। ਫਿਰ ਆਪ ਜੀ ਦੇ ਨੇਤਰਾਂ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ੍ਰੇਸ਼ਟ ਚਰਨਾਂ ਦਾ ਧਿਆਨ ਧਰਦੇ ਹੋਏ ਵਿਰਾਗ ਦੇ ਕਾਰਨ ਪ੍ਰੇਮ ਧਾਰਾ ਦਾ ਹੜ੍ਹ ਵਗ ਤੁਰਿਆ ਸੀ। ਪ੍ਰੇਮਾ ਭਗਤੀ ਦੇ ਉਛਾਲੇ ਕਾਰਨ ਆਪ ਦੇ ਹੰਝੂ ਨਹੀਂ ਸਨ ਰੁਕਦੇ ਤੇ ਜ਼ਮੀਨ ਤੇ ਡਿੱਗਣ ਲੱਗ ਪਏ। ਸੂਰਜ ਅਸਤ ਹੋ ਗਿਆ ਤੇ ਰਾਤ ਆਣ ਪਈ ਤਾਂ ਭਾਈ ਬਾਲੇ ਨੇ ਉੱਥੇ ਹੀ ਬਸੇਰਾ ਕਰ ਲਿਆ। ਉੱਥੋਂ ਦੀ ਜੋ ਸਿੱਖ ਸੰਗਤ ਨੂੰ ਮਿਲਿਆ ਤੇ ਭਾਈ ਬਾਲਾ ਉੱਥੇ ਰਹਿ ਪਿਆ। ਉਸ ਸੰਗਤ ਨੂੰ ਬਹੁਤ ਚੰਗਾ ਲੱਗਿਆ। ਰਾਤ ਭਰ ਉਹ ਬਾਲਾ ਉਹਨਾਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਨੋਹਰ ਕਥਾ ਸੁਣਾਉਂਦਾ ਰਿਹਾ। ਸ੍ਰੀ ਗੁਰੂ ਅੰਗਦ ਦੇਵ ਜੀ ਸਮਾਧੀ ਵਿੱਚ ਧਿਆਨ ਮਗਨ ਹੋ ਗਏ ਸਨ। ਇਉਂ ਹੀ ਬੈਠਿਆਂ ਬੈਠਿਆਂ ਪ੍ਰਭਾਤ ਹੋ ਗਈ। ਫਿਰ ਸੂਰਜ ਉਦੇ ਹੋ ਆਇਆ। ਆਪ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਮਾਧੀ ਟੁੱਟੀ ਤਾਂ ਆਪ ਨੇ ਇਸ਼ਨਾਨ ਕੀਤਾ, ਫਿਰ ਸੰਗਤ ਵਿੱਚ ਆਣ ਬੈਠੇ ਤੇ ਭਾਈ ਬਾਲੇ ਨੂੰ ਸੱਦ ਘੱਲਿਆ ਤਾਂ ਭਾਈ ਬਾਲੇ ਨੇ ਤਤਕਾਲ ਆਣ ਬੰਦਨਾ ਕੀਤੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਪਵਿੱਤਰ ਮੁਖਾਰਵਿੰਦ ਤੋਂ ਉਚਾਰਿਆ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਾਰਾ ਇਤਿਹਾਸ ਸੁਣਾਓ, ਜਨਮ ਤੋਂ ਲੈ ਕੇ ਸਾਰੀ ਕਥਾ ਦੱਸੋ। ਭਾਈ ਬਾਲੇ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਪ੍ਰਤੀ ਬੇਨਤੀ ਕੀਤੀ, ਹਜ਼ੂਰ, ਸ਼ੁਰੂ ਸ਼ੁਰੂ ਦੀ ਜਨਮ ਕਥਾ ਤੋਂ ਮੈਂ ਅਣਜਾਣ ਹਾਂ। ਬਹੁਤੇ ਸਿਆਣੇ ਲੋਕਾਂ ਤੋਂ ਇਸ ਪ੍ਰਕਾਰ ਸੁਣੀ ਹੈ ਕਿ ਉਹ ਮੈਂ ਆਪ ਜੀ ਨੂੰ ਸੋਚ ਕੇ ਸੁਣਾ ਦਿੰਦਾ ਹਾਂ। ਕੱਤਕ ਮਹੀਨੇ ਦੀ ਪੂਰਨਮਾਸੀ ਸਤਾਈਵੇਂ ਨਛੱਤਰ ਦੇ ਵਿੱਚ ਸ਼ੁਭ ਮਹੂਰਤ ਨੂੰ ਉਹਨਾਂ ਦਾ ਜਨਮ ਲਿਆ ਸੀ। ਇਸ ਤੋਂ ਇਲਾਵਾ ਜੋ ਹੋਰ ਸੁਣਿਆ ਹੈ ਉਸ ਬਾਬਤ ਮੈਂ ਇਸ ਤਰ੍ਹਾਂ ਦੱਸਦਾ ਹਾਂ ਕਿ ਗੁਰੂ ਜੀ ਦੀ ਸਾਰੀ ਜਨਮ ਪੱਤਰੀ ਪੰਡਤ ਨੇ ਲਿਖੀ ਹੋਈ ਹੈ। ਜਾਣ ਲਵੋ ਕਿ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਸਨ। ਉਹ ਜਨਮ ਪੱਤਰੀ ਉਹਨਾਂ ਦੇ ਗ੍ਰਹਿ ਵਿਖੇ ਰੱਖੀ ਪਈ ਜਾਣੋ। ਕਾਲੂ ਜੀ ਤਾਂ ਕਾਫੀ ਸਮਾਂ ਪਹਿਲਾਂ ਪਰਲੋਕ ਗਮਨ ਕਰ ਗਏ ਸਨ। ਹੁਣ ਉਹਨਾਂ ਦਾ ਛੋਟਾ ਭਰਾ ਲਾਲੂ ਅਜੇ ਜਿਉਂਦਾ ਹੈ।
ਹੇ ਕਿਰਪਾਲੂ ਗੁਰੂ ਜੀਓ, ਸ੍ਰੀ ਗੁਰੂ ਅੰਗਦ ਦੇਵ ਜੀ ਬਹੁਤ ਉਮਰ ਬੀਤਣ ਦੇ ਕਾਰਨ ਬੁੱਢੀ ਅਵਸਥਾ ਹੋ ਕੇ ਉਸਦਾ ਲਾਲੂ ਜੀ ਦਾ ਸਰੀਰ ਨਿਰਬਲ ਹੋ ਚੁੱਕਾ ਹੈ। ਉਸ ਦਾ ਘਰ ਵੀ ਤਲਵੰਡੀ ਵਿਖੇ ਹੀ ਹੈ। ਇਹ ਗੱਲ ਸੁਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਚਿੱਤ ਬਹੁਤ ਪ੍ਰਸੰਨ ਹੋਇਆ। ਅਤਿਅੰਤ ਪ੍ਰੇਮ ਦੇ ਕਾਰਨ ਉਹਨਾਂ ਦੇ ਨੇਤਰਾਂ ਤੋਂ ਬੱਦਲਾਂ ਦੇ ਵਰਣ ਵਾਂਗ ਨੀਰ ਵਗ ਤੁਰਿਆ ਅਤੇ ਸੁੰਦਰਤਾ ਤੇ ਕਿਰਪਾ ਦੇ ਪੰਜ ਨੇ ਕੋਮਲ ਵਚਨ ਬੋਲਦੇ ਹੋਏ ਕਿਹਾ, ਹੇ ਭਾਈ ਬਾਲਾ ਜੀ, ਉਹ ਪੱਤਰੀ ਕਿਸ ਪ੍ਰਕਾਰ ਪ੍ਰਾਪਤ ਹੋ ਸਕਦੀ ਹੈ? ਕੌਣ ਅਜਿਹਾ ਮਿੱਤਰ ਪਿਆਰਾ ਸਿੱਖ ਹੋ ਸਕਦਾ ਹੈ ਜੋ ਪੱਤਰੀ ਦੇ ਦਰਸ਼ਨ ਕਰਵਾ ਸਕਦਾ ਹੋਵੇ? ਭਾਈ ਬਾਲੇ ਨੇ ਉੱਤਰ ਦਿੱਤਾ, ਜੇਕਰ ਭਾਲ ਕੀਤੀ ਜਾਵੇ ਤਾਂ ਨਿਸ਼ਚੇ ਹੀ ਉਹ ਪੱਤਰੀ ਹੱਥ ਆ ਸਕਦੀ ਹੈ। ਲਾਲੂ ਦੇ ਘਰ ਜਾ ਕੇ ਤੇ ਉਸ ਨੂੰ ਮਿਲ ਕੇ ਉਸ ਦੇ ਕੋਲੋਂ ਉਸ ਵੇਲੇ ਪੱਤਰੀ ਲਵਾਈ ਜਾਵੇ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ।